ਅੱਜ ਕੰਮ ਸ਼ੁਰੂ ਹੋ ਗਿਆ ਸੀ ਬੜਾ ਵਧੀਆ। ਮੈਂ ਨਾ ਵੀਰ ਦੇ ਵਾਰੇ ਨਿਆਰੇ ਜਾਵਾਂ ਮੈਂ। ਕੁਵਰਤਨ ਵਾਲਾ ਵੀਰ ਆ ਸਾਡਾ ਵਿਕਰਮ। ਮੈਂ ਕਿਹਾ ਗਿੱਲੀ ਮਿੱਟੀ, ਮੀਂਹ ਪਿਆ ਤੇ ਕੰਮ ਨੂੰ ਵੱਢੀ ਤੁਰੀ ਜਾਣ ਡਿਆ। ਕਹਿੰਦਾ ਪਰਵਾਹ ਨਾ ਕਰੋ, ਆਪਾਂ ਗਿੱਲੀ ਵੀ ਚੁੱਕ ਦਿਆਂਗੇ ਤੁਹਾਡੀ ਮਿੱਟੀ। ਤੇ ਇੱਥੋਂ ਕੀ ਪਤਾ ਲੱਗਦਾ ਵੀ ਅਗਲੇ ਨੂੰ ਕੰਮ ਦੀ ਕਿੰਨੀ ਲਗਨ ਆ। ਤੇ ਕੰਮ ਦੀ ਪ੍ਰੀਤੀ ਵੇਖੋ ਤੁਸੀਂ, ਕੰਮ ਦਾ ਲੈਵਲ ਵੇਖੋ। ਮੈਂ ਨਾ ਮਿੱਟੀ ਵੇਖੋ ਕਿੱਥੋਂ ਕਿਵੇਂ ਚੁੱਕ ਦਿੱਤੀ ਵੇਖੋ ਵੀਰ ਨੇ। ਇਹ ਜਾਂਦੀ ਕਿਵੇਂ ਫਲਾਈ ਕਰਦੀ ਉੱਪਰ ਨੂੰ ਜਾ ਰਹੀ ਮਿੱਟੀ ਵੇਖੋ। ਵਾਹ ਬਈ ਵਾਹ, ਮਜ਼ਾ ਆ ਗਿਆ। ਵੀਰ ਦੀ ਡਰਾਈਵਰੀ ਵੀ ਮੈਂ ਨਾ ਲਾਜਵਾਬ ਆ। ਮੈਂ ਤੁਹਾਨੂੰ ਨੰਬਰ ਦੇ ਦਾਂਗਾ। ਮੇਰੇ ਏਰੀਏ 'ਚ ਗੁੱਲਾ ਚੀਕਾ ਕੈਥਲ ਕੁਵਰਤਨ ਵਾਲੇ, ਕੁਵਰਤਨ ਵੀਰ ਦਾ ਪਿੰਡ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਰੇਟ 200 ਰੁਪਈਆ ਆਮ ਚੱਲਦਾ ਵਾ। ਮੇਰਾ ਰੇਟ ਕੁਝ ਹੋਰ ਸੀਗਾ, ਮੇਰੀ ਸੈਟਿੰਗ ਸੀ, ਵੀਰ ਨਾਲ ਪ੍ਰੇਮ ਸੀ। ਜੋ ਵਾਜਿਬ ਰੇਟ ਹੋਊਗਾ ਆਪਾਂ ਤੁਹਾਨੂੰ ਉਹ ਵੀ ਕਰਾ ਕੇ ਦਾਂਗੇ, ਪਰ ਵੀਰ ਦਾ ਕੰਮ ਨਹੀਂ ਰੁਕਣਾ ਚਾਹੀਦਾ। ਤੁਸੀਂ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ। ਮੈਂ ਕਿਹਾ ਜੀ ਵੇਖਿਓ ਤੁਸੀਂ ਮਿੱਟੀ, ਗਿੱਲੀ ਮਿੱਟੀ, ਇਹ ਤੁਹਾਨੂੰ ਮੈਂ ਥੱਲਿਓਂ ਵਿਖਾਉਣਾ ਗਿੱਲੀ ਮਿੱਟੀ ਜੀ। ਵਾਹ ਬਈ ਵਾਹ, ਐ ਜਹਾਜ਼ ਹੀ ਬਣਦੀ ਜਾਣ ਡਈ ਮਿੱਟੀ ਉੱਪਰ ਨੂੰ, ਜਹਾਜ਼ ਹੀ। ਦੇਖੋ, ਐ ਮਜ਼ਾ ਆਈ ਜਾਣ ਡਿਆ। ਮਿੱਟੀ ਫਸ ਗਈ ਚੈਨ 'ਚ ਤੇ ਥੱਲੇ ਆ ਗਾਰਾ। ਇਹ ਬਾਈ ਹੋ ਗਿਆ ਤੰਗ।
ਨਹੀਂ, ਅੱਜ ਹੋਇਆ ਕਿ?
ਨਹੀਂ, ਆ ਇੱਥੇ ਆ ਜਾ, ਇੱਥੇ ਆ ਜਾ, ਪ੍ਰਾਹੁਣੇ ਲਾਗੇ ਆ ਜਾ, ਜੀਤੂ ਲਾਗੇ ਆ ਜਾ, ਪੁੱਤ ਪਰਾਂ ਹੋ ਤੂੰ। ਓ ਪੁੱਤ, ਪਰਾਂ ਹੋ, ਬਹਿ ਇੱਥੇ।
ਪਾ ਦੇ। ਕਿ ਲਾਇਆ?
ਹੱਥ ਲੱਗ ਗਿਆ।
ਆਂਡੇ ਵਾਲੇ। ਮੈਂ ਤੇ
ਇੱਧਰ ਆਇਓ, ਇੱਥੇ, ਇੱਥੇ ਆਓ।
ਆ ਇਹਨੂੰ ਹੱਥ ਨਾ ਲਾਇਓ, ਦੂਜਾ ਲੈਣਾ, ਬਾਊ ਨੇ ਲੈਣਾ।
ਇੱਥੇ ਆਓ।
ਇਹਨੇ ਡਾਲੇ ਵੀ ਖੋਲ੍ਹਣੇ ਆ।
ਡਾਲੇ ਥੱਲੇ ਆਇਆ।
ਇਹਨੇ ਡਾਲੇ ਵੀ ਖੋਲ੍ਹਣੇ ਰਾਤ ਨੂੰ ਕਿਤੇ। ਡਾਲੇ ਥੱਲੇ ਆਇਆ ਹੋਵੇ ਕਿਤੇ।
ਦੇਣਾ ਹੀ ਹੁੰਦਾ।
ਥੋੜਾ।
ਚਾਚਾ ਮੈਨੂੰ ਪਾ ਪਾ। ਆ ਇੰਜੋਏ ਹੁੰਦਾ।
ਦੇਖੋ ਜੀ, ਆ ਬੱਲੇ ਬੱਲੇ ਹੋਈ ਪਈ ਆ। ਅੱਜ ਸਵੇਰੇ 5 ਵਜੇ ਅਸੀਂ ਤਾਂ ਆਖਿਆ ਵੀ ਬਰਸਾਤ ਬਹੁਤ ਪੈ ਗਈ ਆ, ਵੀ ਕੰਮ ਨਹੀਂ ਚੱਲਣਾ ਹੈਗਾ। ਪਰ ਵੀਰ ਨੂੰ ਫੋਨ ਕੀਤਾ, ਇਹਨੂੰ ਵਿਕਰਮ ਨੂੰ ਫੋਨ ਕੀਤਾ, ਆਂਦਾ, ਕਹਿੰਦਾ ਦੋ ਸੀਆਂ ਲਾ ਦਿਓ ਵਾਹੀ ਦੀਆਂ, ਮੰਨ ਲਓ ਦੋ ਲਾ ਦਿਓ ਹੈਰੋਂ ਦੀ ਤੇ ਪਾੜਾ ਲਾ ਦਿਓ ਤੁਸੀਂ ਕਲਟੀਵੇਟਰ ਦਾ, ਮੈਂ ਜਾਣਾ ਮੇਰਾ ਕੰਮ। ਕੰਮ ਅੱਗੇ ਵੀਰ ਕੋਲ ਬਹੁਤ ਆ, ਪਰ ਮੈਂ ਨਾ ਵੀ ਕਮਾਲ ਕੀਤੀ ਪਈ ਆ, ਕੋਈ ਬ੍ਰੇਕ ਡਾਊਨ ਨਹੀਂ ਆਈ ਉਦਣ ਦੀ। ਕੱਲ੍ਹ ਦੀ ਆਪਾਂ ਚਲਾ ਰਹੇ ਆ ਮਸ਼ੀਨ ਤੇ ਬੱਲੇ ਬੱਲੇ ਹੋਈ ਪਈ ਆ।
ਤੁਸੀਂ ਨੰਬਰ ਤਾਂ ਮੈਂ ਤੁਹਾਨੂੰ ਦੇ ਵੀ ਦਾਂਗਾ, ਆਪਾਂ ਗੱਲ ਵੀ ਕਰਾਂਗੇ ਵੀਰ ਨਾਲ ਜਦੋਂ ਸਾਡਾ ਕੰਮ ਨੇੜੇ ਤੇੜੇ ਲੱਗ ਜੂਗਾ। ਆਪਾਂ ਗੱਲ ਵੀ ਕਰਕੇ ਸਾਰੀ ਤੁਹਾਡੇ ਨਾਲ, ਜਿਵੇਂ ਵੀ ਆਪਾਂ ਨੂੰ ਚੰਗਾ ਲੱਗੂਗਾ। ਰੇਟ 200 ਰੁਪਏ ਆ, ਘੱਟ ਤੋਂ ਘੱਟ, ਘੱਟ ਤੋਂ ਘੱਟ ਆਪਾਂ ਜਿੰਨਾ ਵੀ ਹੋ ਸਕਿਆ ਆਪਾਂ ਓਨਾ ਵੀ ਰੇਟ ਕਰਾ ਦਾਂਗੇ ਤੁਹਾਡੇ ਨਾਲ।
ਰੁਕ ਜਾ, ਕਰਦਾ ਤੇਰੇ ਲਈ ਖਿਆਲ ਹੈ।
ਦੇਤਾ, ਦੇਤਾ ਮੈਂ ਇਹਨੂੰ।
ਨਹੀਂ, ਪਹਿਲੇ ਯੂਜ਼ ਕੀ ਕਰਨਾ ਹੈ? ਲੈ ਫੜ, ਆ ਫੜ, ਫੜਾ ਆਪਣਾ। ਬਾਊ ਲਿਮਕਾ ਵਾ ਤੂੰ ਵੀ ਬਾਊ।
ਕੀ ਆ?
ਲੈ ਪੁੱਤ ਓਏ, ਫੜ, ਫੜ, ਛੇਤੀ ਕਰ।